ਕੁਰਾਲੀ ਵਿਖੇ ਬਣ ਰਹੀਆਂ ਨਜਾਇਜ਼ ਇਮਾਰਤਾਂ ਦੇ ਉੱਤੇ ਇੱਕ ਵਾਰ ਫੇਰ ਚਲਾਇਆ ਪ੍ਰਸ਼ਾਸਨ ਨੇ ਪੀਲਾ ਪੰਜਾ। ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਇੱਕ ਵੱਡੀ ਖਬਰ ਤੁਸੀਂ ਦੇਖੀ ਸੀ, ਜਿਸ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਅਤੇ ਹਲਕਾ ਵਿਧਾਇਕ ਅਨਮੋਲ ਗਗਨ ਮਾਨ ਦੁਆਰਾ ਕੁਰਾਲੀ ਦੇ ਮੋਰਿੰਡਾ ਰੋਡ ਸਥਿਤ ਇੱਕ ਨਜਾਇਜ਼ ਤੌਰ ਤੇ ਬਣ ਰਹੀ ਇਮਾਰਤ ਨੂੰ ਢਾਇਆ ਗਿਆ ਸੀ, ਜਿਸ ਦੀਆਂ ਅਜੇ ਨੀਵਾਂ ਪੱਟੀਆਂ ਜਾ ਰਹੀਆਂ ਸਨ ਤੇ ਉਹਨਾਂ ਨੂੰ ਤਹਿਸ ਨਹਿਸ ਕੀਤਾ ਗਿਆ ਸੀ ਤੇ ਵੱਡੀ ਚੇਤਾਵਨੀ ਵੀ ਦਿੱਤੀ ਸੀ ਕਿ ਜੇਕਰ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਹੁੰਦੀ ਹੈ ਤਾਂ ਉਸ ਦੇ ਉੱਤੇ ਵੀ ਕਾਰਵਾਈ ਜਲਦ ਦੇਖਣ ਨੂੰ ਮਿਲੇਗੀ। ਤੇ ਉਸ ਦਾ ਨਤੀਜਾ ਇੱਕ ਵਾਰ ਫੇਰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਵਿੱਚ ਮੋਰਿੰਡਾ ਰੋਡ ਤੇ ਸਥਿਤ ਕੁਝ ਨਜਾਇਜ਼ ਉਸਾਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਸਨ ਤੇ ਉਹਨਾਂ ਨੂੰ ਢਾਇਆ ਗਿਆ ਹੈ। ਤਸਵੀਰਾਂ ਵੀ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਮੌਕੇ ਦੇ ਉੱਤੇ ਮੈਡਮ ਅਨਮੋਲ ਗਗਨ ਮਾਨ ਪਹੁੰਚੇ ਹੋਏ ਨੇ ਤੇ ਨਾਲ ਹੀ ਜਿਹੜੀ ਬਣਦੀ ਕਾਰਵਾਈ ਆ ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ। ਇੱਕ ਸਵਾਲ ਪੁੱਛੇ ਜਾਣ ਤੇ ਜਦੋਂ ਉਹਨੂੰ ਪੁੱਛਿਆ ਗਿਆ ਕਿ ਕੀ ਖਰੜ ਜਾਂ ਮੁੱਲਾਂਪੁਰ ਦੇ ਏਰੀਆ ਦੇ ਵਿੱਚ ਵੀ ਅਜਿਹੀਆਂ ਜਿਹੜੀਆਂ ਨਜਾਇਜ਼ ਉਸਾਰੀਆਂ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ, ਤਾਂ ਉਹਨਾਂ ਕਿਹਾ ਕਿ ਪਹਿਲਾਂ ਕੁਰਾਲੀ ਦੇ ਵਿੱਚੋਂ ਜਿਹੜੀਆਂ ਇਹ ਇਮਾਰਤਾਂ ਬਣ ਰਹੀਆਂ ਨੇ ਜਾਂ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਮੁਕਤ ਕਰਵਾਇਆ ਜਾਏਗਾ, ਉਸ ਤੋਂ ਬਾਅਦ ਫਿਰ ਖਰੜ ਦੇ ਵਿੱਚ। ਔਰ ਦੂਸਰੀ ਵੱਡੀ ਗੱਲ ਇੱਥੇ ਵੀ ਉਹਨਾਂ ਨੇ ਕਹੀ ਹੈ ਕਿ ਖਰੜ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਦੇ ਉੱਤੇ ਅਜਿਹੀਆਂ ਇਮਾਰਤਾਂ ਦੇਖਣ ਨੂੰ ਮਿਲ ਸਕਦੀਆਂ ਨੇ। ਕੀ ਕਾਰਵਾਈ ਹੋਏਗੀ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀਆਂ ਤਸਵੀਰਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਬਕਾ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਨਾਲ।
ਇਹ ਇਲੀਗਲ ਹੈ। ਨਕਸ਼ਾ ਇੱਥੇ ਪਾਸ ਭੈਣ ਜੀ ਹੋ ਹੀ ਨਹੀਂ ਸਕਦਾ।
ਤੇ 2002 ਦਾ ਨਹੀਂ ਪਤਾ।
ਸਰ, ਇਹ ਵੀ ਉਹ ਪਰਲੇ ਪਾਸੇ।
ਨਾਲੇ 2002 ਤੋਂ ਹੁਣ ਤਾਂ 2025 ਚੱਲੀ ਜਾਂਦਾ।
ਅਸੀਂ ਐਕਚੁਅਲੀ ਬਣਾਇਆ ਨਹੀਂ ਸੀ ਘਰ ਹਾਂਜੀ, ਨਹੀਂ, ਮੈਂ ਕਿਹਾ ਸਾਰੇ ਹੀ ਨਕਸ਼ੇ ਸਾਡੇ ਪਾਸ ਹੋਏ ਹੋਏ ਨੇ।
ਕਿੱਥੇ ਆ? ਉਹ ਕਿੱਥੇ ਆ? ਨਹੀਂ, ਇਹ ਤਾਂ ਤੁਹਾਡੇ ਘਰ ਨੂੰ ਨਹੀਂ ਆਪਾਂ ਕੁਝ ਕਹਿ ਰਹੇ, ਇਹ ਤਾਂ ਹੁਣ ਜਿਹੜਾ ਪੁਰਾਣਾ ਤੁਹਾਡਾ ਬਣ ਗਿਆ।
ਇਹ ਬਹੁਤ ਟਾਈਮ ਦਾ ਲਿਆ ਹੋਇਆ, ਆਪਾਂ ਨੇ ਬਣਾਇਆ ਨਹੀਂ ਸੀਗਾ।
ਪਰ ਇੱਥੇ ਤੁਸੀਂ ਲੈ ਕੇ ਇਹਨੂੰ ਰੱਖ ਹੀ ਸਕਦੇ ਹੋ, ਇੱਥੇ ਪਾਰਕ ਬਣਾ ਲੈਣਾ। ਆਹ ਏਡੀ ਏਡੇ ਤੁਸੀਂ ਸ਼ੋਰੂਮ।
ਇਹਨੂੰ 33 ਫੁੱਟ ਛੱਡ ਕੇ ਬਣਾਉਣਾ ਪੈਣਾ ਜਿੱਥੇ ਜਗ੍ਹਾ ਹੈ।
ਹਾਂਜੀ ਸਰ, ਮੇਰੇ ਖਿਆਲ 'ਚ।
33 ਫੁੱਟ ਛੱਡ ਕੇ ਇੱਥੇ ਬਣ ਸਕਦਾ ਨਾ?
ਹਾਂ, 33 ਫੁੱਟ ਛੱਡ ਕੇ।
ਕਿੰਨਾ ਛੱਡਿਆ ਹੋਇਆ ਇਹਨਾਂ ਨੇ?
ਛੱਡੇ ਨਹੀਂ ਹੋਈ ਸਾਰੇ।
ਨਹੀਂ ਨਹੀਂ, ਮੈਂ ਸਰ, ਪਹਿਲੇ ਤੁਸੀਂ ਸੜਕ ਤੋਂ ਤਾਂ ਦੇਖੋ ਕਿੰਨਾ ਫਰਕ ਹੈ।
ਨਹੀਂ, ਆਪਣੀ ਮਾਲਕੀ ਚੋਂ 33 ਫੁੱਟ ਛੱਡਣਾ ਪੈਣਾ, ਦੱਸ ਨਹੀਂ ਚਲ ਆਓ 10 ਮਿੰਟ।
ਕੀ ਕੀ ਕੀਤਾ ਹੋਇਆ ਇਹ?
ਕੀਤਾ ਹੋਇਆ ਇਹਨਾਂ ਨੇ।
ਮੈਮ, ਇਹ ਨਾ ਐਕਸਟਰਾ ਇਹਨਾਂ ਨੇ ਕਵਰ
ਤੁਸੀਂ ਸਰ ਜ਼ਿਆਦਾ ਨਹੀਂ ਸਰ, ਸਿਰਫ ਮੇਰੇ ਖਿਆਲ 'ਚ ਥੋੜਾ ਬਹੁਤ ਹੋਊਗਾ ਜਿੱਥੇ ਤੱਕ ਮਾਲਕੀ ਆ।
ਕਿੰਨਾ ਕੀਤਾ ਹੋਇਆ?
ਆਪਾਂ ਨੇ ਇੱਥੇ
ਮਾਲਕੀ ਚੋਂ 33 ਫੁੱਟ ਛੱਡਣਾ ਨਾ। ਇਹ ਕਿੰਨਾ ਕਿੰਨਾ ਘਟਦਾ?
5-6 ਫੁੱਟ ਨਾਲ ਜ਼ਿਆਦਾ ਕੋਲ।
5-6 ਫੁੱਟ ਠੀਕ ਕਰੋ।
ਹਾਂਜੀ।
ਕਿਵੇਂ ਕਰੋਗੇ ਠੀਕ?
ਜ਼ਰੂਰ, ਨਹੀਂ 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 ਨਹੀਂ।
ਨਾ ਨਾ, ਬੋਲਣ ਦੋ।
ਤੁਸੀਂ ਆਫਿਸ ਵਿੱਚ ਗੱਲ ਕੀਤੀ ਉਹਨਾਂ ਨੇ ਪਤਾ ਕਿ ਤੁਹਾਨੂੰ ਜਿੰਨੇ ਦਿਨ ਦਾ ਟਾਈਮ ਚਾਹੀਦਾ, ਤੁਸੀਂ ਗੱਲ ਕਰ ਲਿਓ ਔਰ ਪਿੱਛੇ ਕਰ ਲਿਓ।
ਪਿੱਛੇ ਕਰ ਲਾਂਗੇ।
ਪਿੱਛੇ ਕਰ ਲੈਣਾ।
ਪਿੱਛੇ ਕਰ ਲਓਗੇ?
ਹਾਂਜੀ ਮੈਮ, ਜ਼ਰੂਰ।
ਸਾਂਭ ਲਓਗੇ ਆਪੇ? ਨਹੀਂ ਤਾਂ ਜੇਸੀਬੀ ਨਾਲ ਹੈਗੀ ਹੈ, ਜੇਸੀਬੀ ਚਲਾ ਦੇਣੀ। ਹੁਣ ਤੁਸੀਂ ਮੇਰੀ ਮੰਮੀ ਦੀ ਏਜ ਦੇ ਹੋ, ਹੁਣ ਆਪ ਆਏ ਹੋ, ਇਹਨੂੰ ਪਿੱਛੇ ਕਰ ਲਓ।
ਹਾਂਜੀ, ਠੀਕ।
6 ਫੁੱਟ ਦਾ ਹੀ ਰੌਲਾ ਨਾ?
5 ਫੁੱਟ।
5 ਫੁੱਟ, 5 ਫੁੱਟ ਬਹੁਤ ਹੁੰਦਾ।
ਚਲੋ ਕੋਈ ਗੱਲ ਨਹੀਂ ਮੈਮ, ਕਰ ਲਾਂਗੇ।
ਇੱਕ ਕਰ ਲਿਆ ਸੀ ਪਿੱਛੇ, ਦੋ ਅਸੀਂ ਕਰ ਰਹੇ ਹਾਂ। ਦੋ ਪਿੱਲਰ ਹੈ, ਇੱਕ ਪਿੱਛੇ ਤੁਸੀਂ ਮੇਨ ਮੇਨ ਕਰ, ਦੋ ਅਸੀਂ ਕਰ ਰਹੇ ਹਾਂ।
ਕਿਉਂਕਿ ਜੇ ਇਹਨੂੰ ਛੱਡਾਂਗੇ, ਬਾਕੀ ਸਾਰਾ ਸਾਫ਼ ਕਰ ਰਹੇ ਹਾਂ।
ਹਾਂਜੀ ਹਾਂਜੀ ਕੋਈ ਗੱਲ ਨਹੀਂ।
ਤੇ ਸਾਰੇ ਬੋਲਦੇ ਆ। ਠੀਕ ਹੈ, ਇਹਨੂੰ
ਤੁਸੀਂ ਆਪਣੀ ਜਗ੍ਹਾ ਤੇ, ਅਸੀਂ ਕਰ ਲਾਂਗੇ।
ਕਰ ਲਓ ਇਹਨੂੰ ਪਿੱਛੇ।
ਹਫਤਾ ਤੁਹਾਡੇ ਕੋਲ। 7 ਕੁ ਦਿਨਾਂ ਦੇ ਵਿੱਚ ਇਹਨੂੰ ਜਾਂ ਢਾਓ ਜਾਂ ਆਪ ਹੀ ਕਰ ਲਓ ਜਾਂ ਇਹਨੂੰ ਪਿੱਛੇ ਕਰ ਲਓ।
ਨਹੀਂ ਕਰ ਲੈਣੀ, ਇੱਕ ਸਾਈਡ ਤਾਂ ਹੋਈ ਹੋਈ ਹੈ ਮੈਡਮ, ਇੱਕ ਸਾਈਡ ਹੀ ਹੈ।
ਅਦਰਵਾਈਜ਼ ਤਾਂ ਆਪਾਂ ਭੇਜ ਦੇਣੀ ਹੈ ਇੱਥੇ ਜੇਸੀਬੀ।
ਇੱਕ ਸਾਈਡ ਹੋਈ ਹੋਈ ਹੈ ਮੈਮ, ਇੱਕ ਸਾਈਡ ਹੀ ਹੈ।
ਹਾਂ, ਕਿਉਂਕਿ ਮੁੜ ਕੇ ਦਿੱਕਤ ਸੜਕਾਂ ਤੇ ਬਹੁਤ ਆਉਂਦੀ ਹੈ।
ਆਪਾਂ ਕਰ ਲਾਂਗੇ।
ਇੱਥੇ ਹੌਲੀ ਹੌਲੀ ਸ਼ੋਰੂਮ ਬਣਨਗੇ, ਇੱਥੇ ਗਾਸ ਸ਼ੁਰੂ ਹੋ ਜਾਣੀਆਂ ਖੜਨੀਆਂ। ਪਹਿਲਾਂ ਜੋ ਹੋ ਗਿਆ ਉਹ ਮੈਂ ਕੁਝ ਕਰ ਨਹੀਂ ਸਕਦੀ, ਉਹ ਪੁਰਾਣੇ ਐਮਐਲਏ ਜਾਂ ਪੁਰਾਣੇ ਅਫਸਰਾਂ ਦੇ ਕਸੂਰ ਆ। ਹੁਣ ਆਪਾਂ ਇਹ ਚੀਜ਼ਾਂ ਬਿਲਕੁਲ ਨਹੀਂ ਨਾ, ਇਲੀਗਲ ਕੰਸਟਰਕਸ਼ਨ ਲਗਾਤਾਰ ਚੱਲ ਰਹੀ ਹੈ। ਸੋ ਆਹ ਹਫਤਾ ਹੈਗਾ, ਹਫਤਾ ਹੈਗਾ, 5 ਫੁੱਟ ਪਿੱਛੇ ਕਰ ਲਓ ਇਹਨੂੰ।
ਨਹੀਂ, ਕੋਈ ਗੱਲ ਨਹੀਂ ਮੈਮ, 5 ਫੁੱਟ ਦਾ 5 ਫੁੱਟ ਕਰ ਦਾਂਗੇ। ਹਾਂਜੀ, thank you.
ਠੀਕ ਹੈ ਜੀ, ਦਾ ਸਿਲਸਿਲਾ ਇਦਾਂ ਹੀ ਜਾਰੀ ਰਹਿਣਾ।
ਜੀ ਵਧੀਆ
ਜਿੰਨੀਆਂ ਵੀ ਇਹ ਗੈਰ ਕਾਨੂੰਨੀ ਕੰਸਟਰਕਸ਼ਨਸ ਨੇ, ਇਹ ਬੰਦ ਕਰ ਦਿੱਤੀਆਂ ਜਾਣ। ਮੈਂ ਅਧਿਕਾਰੀਆਂ ਨੂੰ ਵੀ ਕਿਹਾ ਵੀ ਅੱਖਾਂ ਬੰਦ ਨਾ ਕਰੋ।
ਜੀ।
ਜੇ ਕੋਈ ਬਿਨਾਂ ਨਕਸ਼ੇ ਪਾਸ ਕਰਾਏ ਸ਼ੋਰੂਮ ਬਣਾ ਰਿਹਾ, ਕੋਈ ਬਿਲਡਿੰਗ ਬਣਾ ਰਿਹਾ, ਉਸਾਰੀ ਕਰ ਰਿਹਾ, ਸੜਕ ਤੋਂ ਪ੍ਰੋਪਰ ਜਗ੍ਹਾ ਨਹੀਂ ਛੱਡਦਾ, ਉਹਨੂੰ ਇੰਨੀ ਬਿਲਡਿੰਗ ਬਣਾਉਣ ਨਾ ਦੇ, ਉਹਨੂੰ ਪਹਿਲਾਂ ਦੀ ਢਾਹ ਦੇਣੀ ਚਾਹੀਦੀ ਹੈ। ਸੋ ਕੋਈ ਵੀ ਮੈਨੂੰ ਮੀਡੀਆ ਵੱਲੋਂ ਕੰਪਲੇਂਟ ਆਉਂਦੀ ਹੈ, ਆਮ ਪਬਲਿਕ ਵੱਲੋਂ ਕੰਪਲੇਂਟ ਆਉਂਦੀ ਹੈ, ਮੈਂ ਜਾ ਕੇ ਉੱਥੇ, ਕਿਉਂਕਿ ਸੜਕਾਂ ਤੰਗ ਹੋ ਜਾਂਦੀਆਂ, ਮੁੜ ਕੇ ਇੱਥੇ ਐਕਸੀਡੈਂਟਸ ਹੋਣੇ। ਕੋਈ ਕਾਨੂੰਨੀ ਤੌਰ ਉੱਤੇ ਤੁਸੀਂ 33 ਫੁੱਟ ਜਗ੍ਹਾ ਛੱਡਣੀ ਨਹੀਂ, ਲੋਕਾਂ ਦੀ ਸਰਕਾਰ ਦੀ ਜਗ੍ਹਾ ਨੂੰ ਦੱਬ ਕੇ ਬਿਲਡਿੰਗ ਨੂੰ ਉਸਾਰਨਾ ਇਹ ਗੈਰ ਕਾਨੂੰਨੀ ਹੈ, ਇਹਦੇ ਖਿਲਾਫ ਆ। ਉਹ ਪੁਰਾਣੇ ਐਮਐਲਏ ਸੀ ਜਿਹੜੇ ਲੈ ਦੇ ਕੇ ਇਹਨਾਂ ਨੂੰ ਬਖਸ਼ ਦਿੰਦੇ ਸੀ, ਸਾਡੇ ਤੱਕ ਸਭ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸਖਤੀ ਨਾਲ ਇਕੱਲੇ ਇਕੱਲੇ ਬੰਦੇ ਨੂੰ ਕਹਿਣਾ ਚਾਹੂੰਗੀ, ਮੇਰੇ ਹਲਕੇ 'ਚ ਜਿੱਥੇ ਵੀ ਕੋਈ ਬੈਠਾ ਹੈ, ਨਾ ਮੇਰੇ ਕੋਲ ਆਇਓ, ਨਾ ਮੈਂ ਕੁਛ ਲੈਣਾ, ਕੰਮ ਬੰਦ ਕਰ ਦਿਓ, ਅਦਰਵਾਈਜ਼ ਆ ਜੇਸੀਬੀ ਨਾਲ ਹੀ ਆ, ਇਹ ਇਦਾਂ ਹੀ ਫਿਰਨੀ।
ਮੈਡਮ, ਇਹਦੇ ਕੋਈ ਨਕਸ਼ੇ ਵਗੈਰਾ ਵੀ ਪਾਸ ਕੀਤੇ ਗਏ ਸੀ? ਕਿਉਂਕਿ ਪਿਛਲੇ ਦਾ ਕਿਹਾ ਗਿਆ ਸੀ ਕਿ ਉਸਨੇ ਮਕਾਨ ਦੇ ਜਿਹੜੇ ਨਕਸ਼ੇ ਬਣਾਏ ਸੀ।
ਇਹਦਾ ਨਕਸ਼ਾ ਪਾਸ ਸੀਗਾ, ਜੋ ਨਕਸ਼ਾ ਪਾਸ ਸੀ ਉਹ ਤੇ ਤਾਂ ਇੱਕ ਦੋ ਸ਼ੋਰੂਮ ਬਣਦੇ ਸੀ, ਬਾਕੀ ਤਾਂ ਬਾਕੀ ਜਗ੍ਹਾ ਇਹਨਾਂ ਨੇ ਆਪਣੇ ਆਪ ਹੀ ਕਵਰ ਕਰ ਲਈ ਨਾ।
ਜੀ।
ਆਹ ਦੋ ਬਿਲਡਿੰਗਾਂ 'ਚ ਹੋਰ ਉਹ ਤੇ ਐਕਸ਼ਨ ਲੈ ਰਹੇ ਆ ਨਾਲ ਹੀ ਨੇ, ਉਹ ਨਕਸ਼ੇ ਨਹੀਂ ਪਾਸ ਕਰਾਏ, ਬਿਨਾਂ ਨਕਸ਼ੇ ਪਾਸ ਕਰਾਏ ਹੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਇਹਤੇ ਪੂਰੀ ਸਖਤੀ ਨਾਲ ਅਸੀਂ ਐਕਸ਼ਨ ਲੈਣਾ ਹੈ। ਹੁਣ ਮੈਂ ਬੋਲ ਕੇ ਨਹੀਂ ਕਰਨਾ, ਆਹ ਬਸ ਤੁਸੀਂ ਦਿਖਾਉਂਦੇ ਤੁਰੇ ਜਾਓ।
ਕੁਰਾਲੀ ਦੀ ਗੱਲ ਕਰੀਏ, ਕੁਰਾਲੀ ਤਾਂ ਇਹ ਜਿਹੜਾ ਬੁਲਡੋਜ਼ਰ ਚੱਲ ਰਿਹਾ, ਉਸ ਤੋਂ ਬਾਅਦ ਕਿਆ ਖਰੜ ਜਾਂ ਮੁੱਲਾਂਪੁਰ ਗਰੀਬਦਾਸ ਜਾਂ ਨਵਾਂ ਗਾਉਂ, ਉਸ ਦੇ ਵਿੱਚ ਵੀ ਚੱਲੇਗਾ ਜੇਕਰ ਕੋਈ ਅਜਿਹੀ?
ਦੇਖੋ ਹੁਣ ਸਭ ਤੋਂ ਵੱਧ ਤਾਂ ਖਰੜ 'ਚ ਨੇ।
ਜੀ।
ਕੁਰਾਲੀ ਦਾ ਕੰਮ ਅਸੀਂ ਇੱਥੋਂ ਸਾਫ਼ ਕਰਕੇ, ਕਿਉਂਕਿ ਮੁੜ ਕੇ ਇਹਨਾਂ ਨੇ ਹਿੰਮਤ ਨਹੀਂ ਕਰਨੀ ਆ ਕੰਮ ਕਰਨ ਦੀ ਅੱਜ ਤੋਂ ਬਾਅਦ।
ਜੀ, ਬਿਲਕੁਲ ਬਿਲਕੁਲ।
ਕੁਰਾਲੀ ਦਾ ਕੰਮ ਕਰਕੇ ਅਸੀਂ ਜਾਣਾ ਖਰੜ, ਖਰੜ ਦੇ ਨਾਲ ਹੀ ਕੰਮ ਸ਼ੁਰੂ ਕਰਨਾ ਨਵਾਂ ਗਾਉਂ।
ਜੀ ਬਈ, ਫੋਨ ਥੋੜਾ ਥੱਲੇ ਕਰੇ।
ਸੋ ਸਾਰਿਆਂ ਦਾ ਸਾਡਾ ਕਿਸੇ ਨਾਲ ਲੈਣ ਦੇਣ ਨਹੀਂ, ਨਾ ਸਾਨੂੰ ਕੋਈ ਡਰ ਹੈ, ਨਾ ਸਾਨੂੰ ਕੋਈ ਰੋਕ ਸਕਦਾ।
ਠੀਕ ਹੈ।
ਆਹ ਪੱਕੀ ਪੱਕੀ ਰੱਖ ਲਈਏ ਨਾਲ ਜੇਸੀਬੀ।
ਬਿਲਕੁਲ, ਲੋਕ ਲਗਾਤਾਰ ਜਿਹੜੀ ਤੁਹਾਡੀ ਇਸ ਕਾਰਵਾਈ ਨੂੰ ਸਰਾਹ ਰਹੇ ਆ, ਉਹ ਕਹਿੰਦੇ ਵੀ ਜਿਹੜਾ ਇਹ ਕੰਮ ਹੋਇਆ ਬਹੁਤ ਵਧੀਆ ਹੋਇਆ, ਪਰ ਥੋੜਾ ਲੇਟ ਹੋ ਗਿਆ, ਜੇਕਰ ਪਹਿਲਾਂ ਹੁੰਦਾ ਤਾਂ ਹੋਰ ਜਿਹੜੀਆਂ ਉਸਾਰੀਆਂ ਹੋਈਆਂ ਉਹਨਾਂ ਨੂੰ ਵੀ ਜਿਹੜੀ ਰੋਕ ਲੱਗ।
ਦੇਖੋ ਸਾਰਾ ਕੁਝ, ਹਰ ਇੱਕ ਚੀਜ਼ ਦਾ ਇੱਕ ਸਮਾਂ ਹੁੰਦਾ ਹੈ, ਸਾਰਿਆਂ ਨੂੰ ਸਮਝਾਇਆ ਗਿਆ, ਵਾਰਨਿੰਗ ਦਿੱਤੀਆਂ ਗਈਆਂ, ਪਰ ਜੇ ਸਮਝਣਗੇ ਨਹੀਂ, ਗੱਲਾਂ ਦੇ ਨਾਲ ਨਹੀਂ ਸਮਝਣਗੇ ਤਾਂ ਐਕਸ਼ਨ ਤਾਂ ਲੈਣਾ ਹੀ ਪਊਗਾ।
ਠੀਕ ਹੈ।